ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਰੋਤਿਓ, ਪਿਆਰੇ ਦਰਸ਼ਕੋ, ਸਭ ਦਾ ਧੰਨਵਾਦ ਹੈ ਜੋ ਆਪ ਸੱਚ ਦੀ ਆਵਾਜ਼, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚ ਦੀ ਆਵਾਜ਼ ਨੂੰ ਸੁਣਨ, ਸਮਝਣ, ਵਿਚਾਰਨ ਦਾ ਯਤਨ ਕਰ ਰਹੇ ਹੋ। ਤਾਂ ਵਿਚਾਰ ਕਰਦੇ ਹਾਂ, ਹੈਂ ਆਏ ਚੌਪਈ ਵਾਲਾ ਮਹਾਂਕਾਲ, ਆਏ ਚੌਪਈ ਵਾਲਾ ਮਹਾਂਕਾਲ, ਅੱਛਾ ਅੱਜ ਪਤਾ ਲੱਗਾ, ਹਨੇਰਾ ਦੂਰ ਕਰਤਾ ਸੱਚ। ਇਹ ਚੌਪਈ ਕਿਹੜੀ ਹੈ ਜਿਹੜੀ ਸ਼੍ਰੋਮਣੀ ਕਮੇਟੀ ਨੇ ਸੰਨ ਉੱਨੀ ਸੌ ਇਕੱਤੀ ਤੋਂ ਲੈ ਕੇ ਪੰਤਾਲੀ ਤੱਕ ਬਣਾਈ, ਸਿੱਖ ਰਹਿਤ ਮਰਿਆਦਾ ਵਿੱਚ ਵਾੜੀ ਸੀ ਚੌਪਈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਲਾ ਨਿਤਨੇਮ ਭੰਨ ਕੇ ਜੋ ਦਸਵੇਂ ਪਾਤਸ਼ਾਹ ਵੱਲੋਂ ਪ੍ਰਵਾਨਿਤ ਸੀ, ਉਸ ਨਿਤਨੇਮ ਨੂੰ ਤੋੜ ਕੇ ਸ਼੍ਰੋਮਣੀ ਕਮੇਟੀ ਨੇ ਸਿੱਖੀ ਦੇ ਦੁਸ਼ਮਣਾਂ ਦੇ ਪ੍ਰਭਾਵ ਥੱਲੇ ਆ ਕੇ ਇਹ ਦਸ ਗ੍ਰੰਥ ਵਿੱਚੋਂ ਚੌਪਈ ਪਾਈ, ਜਿਹਦਾ ਨਾਂ ਕਬਿਓ ਬਾਚ ਬੇਨਤੀ ਚੌਪਈ ਹੈ। ਇਹ ਇੱਥੇ ਉਸ ਚੌਪਈ ਦੀ ਗੱਲ ਹੈ। ਹਾਂ, ਆਹ ਇਹ ਚੌਪਈ ਵਾਲਾ ਮਹਾਂਕਾਲ। ਤੇ ਮਹਾਂਕਾਲ ਕਿਹੜਾ ਚੌਪਈ ਵਾਲਾ ਹੋਇਆ? ਤੇ ਉਸ ਚੌਪਈ ਵਿੱਚ ਜਿਹਦੇ ਅੱਗੇ ਬੇਨਤੀ ਕੀਤੀ ਗਈ ਹੈ ਨਾ ਕਵੀ ਵੱਲੋਂ, ਰਾਮ ਸ਼ਿਆਮ ਆਦਿ ਕਵੀ ਜਿਹੜੇ ਆ ਉਹਨਾਂ ਵੱਲੋਂ ਬੇਨਤੀ ਕੀਤੀ ਗਈ ਆ, ਜਿਹਦੇ ਮੂਹਰੇ ਹਮਰੀ ਕਰੋ ਹੱਥ ਦੇ ਰੱਛਾ, ਉਹ ਆ ਮਹਾਂਕਾਲ ਆ। ਤੇ ਜੇ ਦਸੀਏ ਕਿਸੇ ਨੂੰ ਉਹ ਉਹ ਫਿਰ ਕਹਿੰਦਾ ਅੱਛਾ ਅੱਜ ਪਤਾ ਲੱਗਾ, ਹਨੇਰਾ ਦੂਰ ਕਰਤਾ, ਅੱਜ ਪਤਾ ਲੱਗਾ। ਉਹ ਪਿਆਰਿਓ, ਉਹ ਜਿਹੜੀ ਚੌਪਈ ਪੜ੍ਹਾਈ ਜਾਂਦੀ ਹੈ ਸਿੱਖਾਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ, ਉਹ ਤਾਂ ਮਹਾਂਕਾਲ ਅੱਗੇ ਬੇਨਤੀ ਚੌਪਈ ਕੀਤੀ ਕਵੀ ਨੇ, ਉਹ ਦਸਵੇਂ ਪਾਤਸ਼ਾਹ ਦੀ ਕੋਈ ਰਚਨਾ ਨਹੀਂ ਪਿਆਰਿਓ। ਉਹ ਕਿੱਥੇ ਗੁਰੂ ਪਾਤਸ਼ਾਹ ਤੇ ਕਿੱਥੇ ਦੇਵੀ ਦੇਵਤੇ, ਉਹਦੇ ਅੱਗੇ ਗੁਰੂ ਪਾਤਸ਼ਾਹ ਲੇਲੜੀਆਂ ਕੱਢਦੇ ਫਿਰਨ, ਬੇਨਤੀਆਂ ਕਰਦੇ ਫਿਰਨ ਦੇਵੀ ਦੇਵਤਿਆਂ ਅੱਗੇ, ਇਹ ਕਦੇ ਹੋ ਸਕਦਾ? ਪਿਆਰਿਓ, ਆਓ ਆਪਾਂ ਦੇਖਦੇ ਹਾਂ ਇਹ ਮਹਾਂਕਾਲ ਜਿਹੜਾ ਕਿੱਥੋਂ ਆਉਂਦਾ ਆ, ਕਿੱਥੇ ਬੈਠਾ ਇਹ, ਤੇ ਇਹਦੇ ਬਾਰੇ ਆਪਾਂ ਜਾਣਕਾਰੀ ਪ੍ਰਾਪਤ ਕਰਦੇ ਹਾਂ।
ਆਹ ਦੇਖ ਲਓ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਇੱਥੇ ਲਿਖਿਆ twelve Jyotirlingam Jyotirlingas of Lord Shiva, Shiv ਦੇ ਬਾਰਾਂ ਜੋਤਰੀ ਲਿੰਗਾਸ ਜਾਂ ਜੋਤਰੀ ਲਿੰਗਮ ਜਿਨ੍ਹਾਂ ਨੂੰ ਕਿਹਾ ਜਾਂਦਾ, ਇਹ ਸ਼ਿਵ ਦੇ ਬਾਰਾਂ ਸਰੂਪ ਵੱਖ-ਵੱਖ ਹਿੰਦੂ ਮਤ ਵਿੱਚ ਚੱਲ ਰਹੇ ਆ। ਆਓ ਦਰਸ਼ਨ ਕਰਦੇ ਹਾਂ ਇਹਨਾਂ ਦੇ ਵਾਰੀ-ਵਾਰੀ, ਤਾਂ ਕਿ ਭੁਲੇਖਾ ਨਾ ਕੋਈ ਰਹਿ ਜਾਏ ਕਿ ਮਹਾਂਕਾਲ ਜਿਹੜਾ, ਜਿਹਨੂੰ ਅੱਜ ਕੱਲ੍ਹ ਦਸ਼ਮ ਗ੍ਰੰਥ ਦੇ ਪੁਜਾਰੀ ਰੱਬ ਕਹਿੰਦੇ ਹਨ ਵੀ ਮਹਾਂਕਾਲ ਤਾਂ ਸਿੱਖਾਂ ਦਾ ਰੱਬ ਬਣ ਗਿਆ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕਿਤੇ ਮਹਾਂਕਾਲ ਨੂੰ ਰੱਬ ਨਹੀਂ ਬਣਾਇਆ ਗਿਆ ਸਿੱਖਾਂ ਦਾ, ਇਹ ਤਾਂ ਸ਼ਿਵ ਜੀ ਦਾ ਇੱਕ ਰੂਪ ਹੈ। ਸਿੱਖ ਤਾਂ ਸ਼ਿਵ ਦੇ ਪੁਜਾਰੀ ਨਹੀਂ, ਨਾ ਗੁਰੂ ਪਾਤਸ਼ਾਹ ਕਿਸੇ ਨੇ ਸਿੱਖ ਦੇ ਪੁਜਾਰੀ, ਸਿੱਖ ਨੂੰ ਸ਼ਿਵ ਦੇ ਪੁਜਾਰੀ ਬਣਾਇਆ, ਨਾ ਪੈਂਤੀ ਮਹਾਂਪੁਰਖਾਂ ਵਿੱਚੋਂ ਕਿਸੇ ਹੋਰ ਨੇ ਆਪਣੇ ਚੇਲਿਆਂ ਨੂੰ ਕਿਸੇ ਦੇਵੀ ਦੇਵਤੇ ਦੇ ਪੁਜਾਰੀ ਬਣਾਇਆ। ਪਰ ਅੱਜ ਕੱਲ੍ਹ ਦਸ਼ਮ ਗ੍ਰੰਥ ਨੂੰ ਜਿਹੜੇ ਪ੍ਰਮੋਟ ਕਰ ਰਹੇ ਬੰਦੇ ਆ ਨਾ, ਸਿੱਖ ਸਮਝਦੇ ਆਪਣੇ ਆਪ ਨੂੰ, ਉਹ ਤਾਂ ਇਹਨਾਂ ਨੇ ਤਾਂ ਮਹਾਂਕਾਲ ਨੂੰ ਆਪਣਾ ਰੱਬ ਹੀ ਸਮਝਿਆ ਹੋਇਆ ਵੀ ਸਾਡਾ ਰੱਬ ਹੈ। ਆ ਪਿਆਰਿਓ ਦੇਖ ਲਓ ਕਿੱਥੇ ਰੱਬ ਇਹਨਾਂ ਦਾ ਬੈਠਾ। ਬਾਰਾਂ ਵਿੱਚੋਂ ਪਹਿਲਾ ਜੋਤਰਿਲਿੰਗਮ ਸ਼ਿਵ ਦਾ ਹੈ ਸੋਮਨਾਥ, ਪੜ੍ਹੀ ਜਾਓ ਨਾਲ ਨਾਲ। ਦੂਜਾ ਹੈ ਮਲਿਕਾ ਅਰਜੁਨਾ, ਤੀਜਾ ਹੈ ਮਹਾਕਾਲੇਸ਼ਵਰ। ਆਹ ਆ ਬੈਠਾ ਮਹਾਕਾਲ, ਮਹਾਕਾਲੇਸ਼ਵਰ ਜਿਹਨੂੰ ਕਹਿੰਦੇ ਆ। ਇਹ ਪਿਆਰਿਓ ਸ਼ਿਵ ਜੀ ਦਾ ਇਹ ਰੂਪ ਇੱਥੇ ਬਣਾਇਆ, ਮਹਾਕਾਲੇਸ਼ਵਰ ਨਾਂ ਆ ਇਹਦਾ। ਤੇ ਮੱਧ ਪ੍ਰਦੇਸ਼ ਵਿੱਚ ਇਸ ਦਾ ਮੰਦਿਰ ਬਣਿਆ ਹੋਇਆ ਟੌਪ ਦਾ, ਜਿਹੜਾ ਉੱਥੇ ਇੱਕ ਵਾਰੀ ਹੜ੍ਹ ਆਉਣ ਵਿੱਚ ਡੁੱਬ ਵੀ ਗਿਆ ਸੀ ਮੰਦਿਰ ਇਹ। ਚਲੋ ਉਹ ਤਾਂ ਨੈਚੁਰਲ ਕਲੈਮਟੀ ਆ, ਪਰ ਇਹ ਮੰਦਿਰ ਉੱਥੇ ਬਣਿਆ ਆ। ਤੇ ਪਿਆਰਿਓ ਇਹ ਸਿੱਖ ਨੂੰ ਮੰਨਦੇ ਆ ਰੱਬ। ਕੀ ਰੱਬ ਦਾ ਵੀ ਮੰਦਿਰ ਕਿਤੇ ਬਣਿਆ ਆ? ਕੀ ਰੱਬ ਦੀ ਮੂਰਤੀ ਵੀ ਕਿਤੇ ਬਣੀ ਕਿਸੇ ਨੇ ਦੇਖੀ ਆ? ਇਹਨਾਂ ਨੂੰ ਕੌਣ ਸਮਝਾਊਗਾ ਜਿਹੜੇ ਇਹ ਮਹਾਂਕਾਲ ਨੂੰ ਰੱਬ ਹੀ ਕਹਿ ਰਹੇ ਆ। ਸੋਸ਼ਲ ਮੀਡੀਆ ਤੇ ਬੜੇ ਵੀਡੀਓਜ਼ ਹਨ ਜਿੱਥੇ ਮਹਾਂਕਾਲ ਨੂੰ ਸਿੱਖਾਂ ਨੇ ਸਿਰ ਤੇ ਚੁੱਕਿਆ ਰੱਬ ਬਣਾ ਕੇ। ਆਹ ਬੈਠਾ ਇੱਥੇ ਮਹਾਂਕਾਲ, ਮਹਾਕਾਲੇਸ਼ਵਰ ਸ਼ਿਵ ਦਾ ਇੱਕ ਰੂਪ ਹੈ ਪਿਆਰਿਓ। ਆ ਬਾਕੀ ਜਿਹੜੀ ਉਹ ਵੀ ਦੇਖ ਲਓ, ਜਿਹੜੇ ਹੋਰ ਰੂਪ ਬਣਾਏ ਆ, ਓਮ ਕਾਰੇਸ਼ਵਰ, ਵੈਦਿਆਨਾਥ, ਭੀਮ ਸ਼ੰਕਰ, ਰਾਮੇਸ਼ਵਰਮ, ਨਾਗੇਸ਼ਵਰ, ਕਾਸ਼ੀ ਵਿਸ਼ਵਨਾਥ। ਤੇ ਅੱਗੇ ਆ ਗਿਆ ਤ੍ਰਿੰਬਕੇਸ਼ਵਰ, ਅੱਗੇ ਗਿਆ ਕੇਦਾਰਨਾਥ, ਅੱਗੇ ਆ ਗਿਆ ਪਿਆਰਿਓ ਗ੍ਰੀਸ਼ਨੇਸ਼ਵਰ, ਗ੍ਰੀਸ਼ਨੇਸ਼ਵਰ। ਇਹ ਬਾਰਾਂ ਜੋਤਰੀ ਲਿੰਗਮ ਸੋ ਸ਼ਿਵਾ, ਇਹ YouTube ਤੇ ਕੱਢ ਕੇ ਦੇਖ ਲਿਓ, ਸਰਚ ਕਰਿਓ, ਇਹ ਤੁਹਾਡੇ ਸਾਹਮਣੇ ਇਹ ਆ ਜਾਣਗੇ। ਅੱਜ ਕੋਈ ਸ਼ੰਕੇ ਸ਼ੁਬਾ ਵਾਲੀ ਲੁਕੀ ਗੱਲ ਨਹੀਂ ਕੋਈ। ਅੱਜ ਕੱਲ੍ਹ ਤਾਂ ਸਾਰਾ ਕੁਝ ਸੋਸ਼ਲ ਮੀਡੀਆ ਤੇ ਉਪਲਬਧ ਹੈ, ਮਿਲਦਾ ਆ। ਕਿਉਂ ਨਹੀਂ ਆਪਾਂ ਇਸ ਨੂੰ ਵਿਚਾਰਦੇ, ਪੜ੍ਹਦੇ, ਸੋਚਦੇ? ਇਹ ਜਾਣਕਾਰੀ ਕਿਉਂ ਨਹੀਂ ਆਪਾਂ ਪ੍ਰਾਪਤ ਕਰਦੇ? ਹੁਣ ਆਹ ਜੋਤਰੀ ਲਿੰਗਮ ਦੀ ਡੈਫੀਨੇਸ਼ਨ ਪੜ੍ਹ ਲਓ ਇੱਥੋਂ। ਇਹ ਜੋਤਰੀ ਲਿੰਗਾ ਔਰ ਜੋਤਰੀ ਲਿੰਗ ਔਰ ਜੋਤਰੀ ਲਿੰਗਮ ਸੰਸਕ੍ਰਿਤ ਵਿੱਚ ਕਿਹਾ ਜਾਂਦਾ ਹੈ ਜੋਤੀਲਿੰਗ are shrines where Lord Shiva is worshipped in the form of a Jyotirlingam। ਇਹ ਆ ਮੀਨਿੰਗ ਜੋਤਰੀਲਿੰਗਮ ਦਾ। ਇਹ ਜਿਹੜੇ ਸ਼ਰਾਈਨ ਆ, ਮੰਦਰ ਬਣੇ ਹੋਏ ਆ ਨਾ ਲਾਰਡ ਸ਼ਿਵਾ ਦੇ ਬਾਰਾਂ, ਉੱਥੇ ਸ਼ਿਵ ਜੀ ਨੂੰ ਇਹਨਾਂ ਵੱਖ-ਵੱਖ ਰੂਪਾਂ ਵਿੱਚ ਉੱਥੇ ਹਿੰਦੂ ਸੱਜਣ ਜਾ ਕੇ ਪੂਜਦੇ ਆ। Jyoti means radiance and lingam the Shiva Lingam, the mark of or sign of the Almighty or the phallus symbol. ਤੇ ਪਿਆਰਿਓ, ਹੁਣ ਸ਼ੱਕ ਨਿਕਲ ਗਈ ਹੋਣੀ ਮੇਰਾ ਖਿਆਲ ਆ। ਇਹ ਨਿਕਲਣੀ ਵੀ ਚਾਹੀਦੀ ਆ, ਕਿਉਂਕਿ ਇਹ ਸੱਚ ਹੈ, ਇਹ ਸੱਚ ਹੈ। ਇਹ ਜਿਹੜਾ ਮਹਾਕਾਲ ਆ ਬੈਠਾ ਇੱਥੇ ਮਹਾਕਾਲੇਸ਼ਵਰ ਰੂਪ ਵਿੱਚ, ਇਹ ਸ਼ਿਵ ਜੀ ਦਾ ਇੱਕ ਬਾਰ੍ਹਵਾਂ ਬਾਰਾਂ ਜੋਤਰੀ ਲਿੰਗਾਂ ਵਿੱਚੋਂ ਇੱਕ ਇਹ ਇਹ ਵੀ ਹੈ ਚੌਧਰੀ। ਇੱਥੇ ਸ਼ਿਵ ਜੀ ਦੇ ਬਾਰਾਂ ਰੂਪਾਂ ਵਿੱਚ ਇਹ ਮਹਾਕਾਲ ਇਹ ਵੀ ਸ਼ਾਮਲ ਹੈ। ਤੋ ਇੱਥੇ ਆਪਾਂ ਸਮਾਪਤੀ ਕਰਦੇ ਹਾਂ। ਤਾਂ ਆਪਾਂ ਇਹ ਇਹ ਸ਼ੰਕਾ ਨਿਵਰਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਮਹਾਕਾਲ ਹੈ ਕੌਣ ਤੇ ਕਿੱਥੇ ਉਹਦਾ ਮੰਦਿਰ ਹੈ ਤੇ ਇਹ ਇਹਦਾ ਮਤਲਬ ਕੀ ਹੈ ਮਹਾਕਾਲ ਦਾ। ਤੋ ਪਿਆਰਿਓ, ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਗੁਰੂ ਗ੍ਰੰਥ ਸਾਹਿਬ ਦੀ ਫਿਲਾਸਫੀ ਜਿਹੜੀ ਆ, ਇਹਨੂੰ ਆਪਾਂ ਪ੍ਰਮੋਟ ਕਰੀਏ ਤੇ ਆ ਜਿਹੜੇ ਸਿੱਖਾਂ ਵਿੱਚ ਇੱਦਾਂ ਦੀਆਂ ਚੀਜ਼ਾਂ ਵਾੜੀਆਂ ਗਈਆਂ ਚੌਪਈ ਵਰਗੀਆਂ, ਇਹਨਾਂ ਤੋਂ ਆਪਾਂ ਨਿਜਾਤ ਪ੍ਰਾਪਤ ਕਰੀਏ। ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਹੀ ਜੁੜੀਏ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਜੋ ਤੇਰਾਂ ਪੰਨਿਆਂ ਵਾਲਾ ਨਿਤਨੇਮ ਹੈ ਪਹਿਲਾਂ, ਉਹਨੂੰ ਹੀ ਆਪਣਾ ਆਧਾਰ ਬਣਾਈਏ, ਕਿਉਂਕਿ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਦਸ ਗ੍ਰੰਥ ਜਾਂ ਹੋਰ ਕੋਈ ਕਿਤਾਬ ਸਿੱਖਾਂ ਦਾ ਕੋਈ ਗੁਰੂ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।